ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆਪਾਂ ਪਹੁੰਚ ਗਏ ਖੇਤ 'ਚ। ਮੀਂਹ ਪੈ ਗਿਆ ਬਈ ਅੱਜ ਫੇਰ ਰਾਤ ਤੜਕੇ ਜੇ ਮਾ, ਜਾਣੀ ਰਿਸ਼ਮਾ ਜਾ ਸੋਹਣਾ ਪੈ ਜਾਂਦਾ ਬਾਈ, ਨਾ ਪਾਣੀ ਖੜਦਾ ਖੇਤ ਮਾ ਬਹੁਤਾ, ਜਾਣੀ ਖੁੱਡਾਂ ਜਿਹਾਂ ਵਿੱਚ ਪਾਣੀ ਖੜਿਆ ਮਾੜਾ ਮੋਟਾ ਤਾਂ ਮੈਂ ਹੁਣ ਬਾਈ। ਤਾਂ ਆਪਾਂ ਨੇ ਕੱਦੂ ਵਾਸਤੇ ਤਾਂ ਸਾਢੇ ਤਿੰਨ ਕਿੱਲੇ ਭਰੇ ਵੇ ਆਪਣੇ ਕੋਲ ਬਾਈ। ਅੱਜ ਕੱਦੂ ਕਰੂੰਗੇ ਆਪਾਂ। ਆਪਾਂ ਨੇ ਅੱਜ ਕੱਦੂ ਦਾ ਨਿਬੇੜ ਦੇਣਾ, ਫਿਰ ਸਵੇਰ ਨੂੰ ਜਾਣਾ ਆਪਾਂ ਨੇ ਚੰਡੀਗੜ੍ਹ। ਫੁੱਫੜ ਜੀ ਦਾ ਫੋਨ ਆਇਆ, ਉੱਥੇ ਜਾਣਾ, ਉਹਨਾਂ ਦਾ ਮੁੰਡਾ ਬਾਹਰ ਨੂੰ ਜਾ ਰਿਹਾ ਇੱਕ, ਤਾਂ ਉਹਦੇ ਕਰਕੇ ਉੱਥੇ ਜਿਹੜੇ ਏਜੰਟ ਆ ਉਹਨਾਂ ਕੋਲ ਜਾ ਕੇ ਆਉਣਾ, ਗੱਲਬਾਤ ਕਰਨੀ ਕੋਈ। ਬਾਕੀ ਪੇਮੈਂਟ ਦੇ ਕਹਾਣੀ ਕਹਿੰਦਾ ਉਹਨਾਂ ਨੂੰ ਵੀ ਗੈਲ ਚੱਲੀ ਮੇਰੇ, ਕਹਿੰਦਾ। ਮੈਂ ਕੋਈ ਨਹੀਂ ਆ ਜੂੰਗੇ, ਦੱਸ ਦਿਓ ਜਿਸ ਟਾਈਮ ਜਾਣਾ ਹੋਇਆ। ਬਾਕੀ ਬੱਦਲ ਹਲੇ ਵੀ ਹੈਗਾ ਹੋਇਆ ਵਾ ਬਾਈ, ਦਿਖਾਉਂਦੇ ਤੁਹਾਨੂੰ। ਆਹ ਦੇਖੋ ਬਈ, ਫੁੱਲ ਭਰੇ ਖੜੇ ਆ ਆਪਾਂ ਬਾਈ, ਢਾਈ ਕਿੱਲੇ ਕਿੱਲਾ ਭਰਿਆ ਵਾ, ਕਿੱਲਾ ਖੰਭੇ ਵਾਲਾ ਭਰਿਆ ਵਾ ਇਹ, ਪੰਜ ਕਨਾਲ ਉਹ ਭਰੀ ਵੀ ਪਰਾਂ। ਬਾਕੀ ਇੱਕ ਕਿੱਲਾ ਆਪਾਂ ਨਾ ਆਹ ਚਰੀ ਤੇ ਪਰਲੇ ਪਾਸਾ ਉਹ ਹੈ ਭਰਿਆ ਵਾ, ਉਹਦੇ ਤੇ ਅਗਲੇ ਪਾਸਾ। ਸਾਢੇ ਤਿੰਨ ਕਿੱਲੇ ਆਪਾਂ ਨੇ ਭਰੇ ਵੇ ਆ। ਫਿਰ ਰਾਤ ਬਈ ਆਪਾਂ ਨੇ ਮੋਟਰ ਬੰਦ ਕਰਤੀ ਤੀ ਕਿ ਆਪਾਂ ਲੇਬਰ ਨੇ ਨਾ ਅੱਜ ਆਉਣਾ ਨਾ ਕੱਲ੍ਹ ਨੂੰ ਆਉਣਾ, ਇਸ ਕਰਕੇ ਫਿਰ ਮੈਂ ਜ਼ਿਆਦਾ ਕਰਕੇ ਵੀ ਕਿਆ ਕਰੂੰਗਾ ਕੱਦੂ, ਫਿਰ ਦਵਾਈ ਨਹੀਂ ਗਿਰਦੀ, ਫਿਰ ਕਬਾੜ ਕਬੂੜ ਜੰਮਣੇ ਦਾ ਡਰ ਰਹਿੰਦਾ। ਆਪਾਂ ਨੇ ਇਹ ਸਾਢੇ ਤਿੰਨ ਕਿੱਲੇ ਅੱਜ ਕੱਦੂ ਦੇ ਕਰ ਦੇਣੇ। ਸਾਢੇ ਤਿੰਨ ਕਿੱਲੇ ਕੱਦੂ ਦੇ ਕਰਕੇ ਆਪਾਂ ਨੇ ਕਿੱਲਾ ਅੱਧਾ ਕਿੱਲਾ, ਕਿੱਲਾ ਡੇਢ ਕਿੱਲਾ ਹੋਰ ਆਪਾਂ ਕੱਲ੍ਹ ਨੂੰ ਕਰ ਦੂੰਗੇ। ਬਾਕੀ ਦੇਖ ਕੇ ਜੇ ਅੱਜ ਹੋਇਆ ਅੱਜ ਪਾਣੀ ਛੱਡ ਦੂੰਗੇ, ਵੈਸੇ ਭਰ ਕੇ ਖੜਾ ਦੂੰਗੇ, ਕਿਉਂ ਗਲ ਜਾਂਦਾ ਬਈ, ਗਲਾਉਣ ਪੈ ਜਾਂਦੀ ਸਵਾਰ ਕਾ। ਵੈਸੇ ਤਾਂ ਮੀਂਹ ਪੈ ਗਿਆ ਗੱਲ, ਮੀਂਹ ਗੱਲ ਗੱਲ ਰਿਸ਼ੇ ਵੀ ਆਉਂ ਤਾਂ ਖੇਤ ਐਨ ਥੱਲੇ ਤੱਕ, ਪਰ ਆਏਂ ਪਾਣੀ ਗੱਲ ਸਵਾਰ ਕੇ ਥੱਲੇ ਤੱਕ ਗਲਿਆਉਣ ਪੈ ਜਾਂਦੀ, ਫਿਰ ਕੱਦੂ ਵਧੀਆ ਹੋ ਜਾਂਦਾ ਬਈ। ਵੈਸੇ ਤਾਂ ਰੂਟਾਵੀਟਰ ਗੱਲ ਬਹੁਤ ਮਲਾਈ ਬਣ ਜਾਂਦੀ ਬਈ, ਨਜ਼ਾਰਾ ਲਾਣੇ ਵਾਲੀਆਂ ਦਾ ਵੀ ਜੀ ਲਗਾ ਖੈਰੀ ਮਾਰਾ ਤੋਂ ਲਾਂਦੇ ਹੋਣਾ ਗਾ, ਨਹੀਂ ਡਲਿਆਂ ਸਿਆਵਾਂ ਗਾ ਟੇਡਾ ਹੀ ਨਹੀਂ ਟਿਕਦਾ। ਹੁਣ ਦੇਖੋ ਬੱਦਲ ਬਾਕੀ ਖੜਿਆ ਜਮਿਆ ਵਾ, ਆਹ ਦੇਖੋ। ਖੈਰ ਮੌਸਮ ਬਾਈ ਬਹੁਤ ਵਧੀਆ ਹੋਇਆ ਵਾ, ਠੰਡਾ ਮੌਸਮ, ਕੰਮ ਕਰਦੇ ਵੀ ਜੀ ਲਗਾ, ਨਾ ਗਰਮੀ ਹਵਾ ਨਹੀਂ, ਗਰਮੀ ਮਾ ਕੰਮ ਹੀ ਨਹੀਂ ਹੁੰਦਾ ਬਾਈ।
ਅੰਬ ਦਾ ਬੂਟਾ ਬਈ ਆਪਣੇ ਖੇਤ ਮਾ ਮੋਟਰ ਪਾ ਦੋ ਐ ਬਈ, ਇੱਕ ਪਤਾ ਅੰਬੀ ਐ ਪਾ ਅੰਬੀਆਂ ਨਹੀਂ ਲੱਗਦੀਆਂ ਹੈ ਜਿਹੜਾ ਇੱਧਰ ਵਾਲਾ ਵੀ ਪਤਾ ਵਾ ਜ਼ੋਰ ਲਗਾ ਲੱਗਦੀਆਂ ਤਾਂ ਇੱਕ ਸਾਲ ਛੱਡ ਕੇ ਆਈਆਂ ਦੋਏ ਬੂਟਿਆਂ ਪਾ ਬਈ। ਵੀ ਪਤਾ ਵਾ ਪੰਜ ਦਸ ਕੰਬੀਆਂ ਜ਼ੋਰ ਲਾ ਕੇ ਲੱਗੂਗੀਆਂ ਜੇ ਲੱਗੀਆਂ। ਇਸ ਪੇਡੇ ਪਾ ਅੰਬੀਆਂ ਬਹੁਤ ਲਗਾ। ਪਿਛਲੇ ਸਾਲ ਆਪਾਂ ਜੀਰੀ ਲਗਾਉਣ ਲੱਗੇ ਤੇ ਬਾਈ ਵੀਹ ਤਰੀਕ ਤੇ ਇੱਕੀ ਤੇ, ਤਾਂ ਦੋ ਮਹੀਨੇ ਬਈ ਆਪਾਂ ਨੇ ਥੋੜ੍ਹੀ ਬਹੁਤੀ ਤੋੜੀ ਦੀ ਪਤਾ ਚਾਰ ਜੋਗੀ, ਬਾਕੀ ਆਹੀਂ ਟਪਕਦਾ ਰਿਹਾ, ਬਾਕੀ ਥੱਲੇ ਤੇ ਚੁਗੀ ਗਏ ਔਰ ਚੁੱਪੀ ਗਏ, ਖਾਈ ਗਏ। ਦੋ ਮਹੀਨੇ ਪੂਰਾ, ਦੋ ਮਹੀਨੇ ਡੇਢ ਪੌਣੇ ਦੋ ਪੌਣੇ ਦੋ ਮਹੀਨੇ ਪੂਰਾ ਅੰਬੀ ਚਲੀ ਬਈ ਇਹਦੀ। ਅੰਬੀ ਚੂਸੀ ਗਏ, ਬਸ ਤਲੇ ਗਿਰਜੇ ਕਰਾਂ ਅਸੀਂ, ਟਪਕਾ ਲੱਗ ਜੇ ਕਰਿਆ ਸ਼ਾਮ ਨੂੰ ਔਰ ਚੱਕ ਲੈ ਕਰਾਂ, ਆਪਣਾ ਚੂਸ ਲੈ ਕਰਾਂ। ਬਹੁਤ ਅੰਬੀ ਦੀ ਲੱਗੀ ਵੀ। ਹੁਣ ਅਗਲੇ ਸਾਲ ਲੱਗੂਗੀ ਬਾ ਬਈ, ਇੱਕ ਸਾਲ ਛੱਡ ਕੇ ਲਗਾ। ਬਾਕੀ ਦੇਖੋ ਪਨੀਰੀ ਆਪਣੀ ਹੋ ਗਈ ਹੁਣ ਤਾਂ ਵਧੀਆ ਹੋ ਗਿਆ ਰੰਗ ਐਨ। ਆਪਣਾ ਰੇਹ ਗੇਰਤਾ ਕੱਲ੍ਹ ਦੁਬਾਰਾ ਫੇਰ, ਛੋਟੀ ਤੀ ਥੋੜ੍ਹੀ ਜਿਹੀ। ਮਹਾ ਡੂੰਘੇ ਖੇਤ ਐ, ਡੂੰਘੇ ਖੇਤਾਂ ਮਾ ਥੋੜ੍ਹੀ ਜਿਹੀ ਬੜੀ ਜਿਹੀ ਚਾਹੀਦੀ ਆ ਪਨੀਰੀ ਬਈ, ਫਿਰ ਡੁੱਬ ਜਾਂਦੀ ਜ਼ਿਆਦਾ ਪਾਣੀ ਮਾ, ਪਾਣੀ ਉਹਨਾਂ ਦਾ ਜ਼ਿਆਦਾ ਉਤਰਦਾ ਨਹੀਂ ਹੈ, ਸਾਰਾ ਖੜ੍ਹਿਆ ਰਹਿੰਦਾ। ਡੂੰਘੇ ਆ ਢਾਈ ਕਿੱਲੇ। ਮਹਾਂ ਦੋ ਦਿਨ ਨਾਲੇ ਆਣੇ ਦੀਆਂ ਨਹੀਂ ਹਲੇ, ਨਾਲੇ ਮਾ ਪਨੀਰੀ ਵੱਧ ਜੂਗੀ। ਕੱਲ੍ਹ ਆਪਾਂ ਨੇ ਖਾਦ ਸਿੱਟ ਤਿਆ ਹੋਰ ਇਹ 'ਚ। ਬਹੁਤ ਵਧੀਆ ਮੌਸਮ ਹੋਇਆ ਵਾ ਬਈ। ਬਾਜਰਾ ਦੇਖੋ ਆਪਣਾ, ਬਾਜਰਾ ਜਿਹਾ ਸਭ ਤੋਂ ਵਧੀਆ ਬਈ ਚਰੀ ਚੁਰੀ ਤੇ ਇਹ। ਚਰੀ ਦੇਖ ਲਓ, ਚਰੀ ਬੋਈ ਤੀ ਜਦੀ ਬੋ ਕੇ ਹਮ ਹੇਮਕੁੰਟ ਸਾਹਿਬ ਨੂੰ ਗਏ ਤੇ ਆਪਾਂ, ਪਿੱਛੇ ਤੇ ਬਾਰਸ ਸੀ ਪੜ ਗਈ, ਉੱਪਰ ਕੰਡ ਸੀ ਹੋ ਗਈ, ਸਿੱਧੀ ਜੰਮੀ ਔਰ ਵਿੱਚ ਵਿੱਚ ਕਣਸੂਆ ਸਾ ਵੀ ਹੈ। ਬਸ ਚਰੀ ਖਿਲਾ ਕੇ ਆਪਾਂ ਨੇ ਇਸ ਮਾ ਫਿਰ ਆਪਾਂ ਨੇ ਉਹੀ ਬਾਜਰਾ ਸਾ ਜੋ ਲਾ ਦੇਣਾ ਬਾਜਰੇ ਕੀ ਕਲਮਾ। ਇਮਾ ਪੰਜ ਚਾਰ ਮੇੜੇ ਛੋੜ ਲੈਣੇ ਆਪਾਂ ਨੇ, ਇਮਾ ਸਾਰੇ ਮੈਂ ਉਹੀ ਲਾ ਦੇਣਾ ਬਈ। ਬਾ ਫਿਰ ਚਰੀ ਚੁਰੀ ਬੀਜਣੇ ਕੀ ਲੋੜ ਹੀ ਨਹੀਂ ਹੈ, ਨਾ ਚਰੀ ਬੀਜਣੇ ਕੀ ਲੋੜ, ਨਾ ਬਰਸੀਨ ਬੀਜਣੇ ਕੀ ਲੋੜ। ਬਰਸੀਨ ਕੀ ਜਗ੍ਹਾ ਉਹੀ ਚਲੀ ਜਾ ਫਿਰ। ਬਰਸੀਨ ਮਾ ਸਿਆਲੇ ਮਾ ਦਬਾ ਦੋ ਡੇਢ ਦੋ ਮਹੀਨਾ ਫਿਰ ਵੱਧਦਾ ਨਹੀਂ ਹੈ, ਬਸ ਫਿਰ ਗੋਡੇ ਗੋਡੇ ਜਿੰਨਾ ਕੁ ਰਹਾ, ਬਸ ਹਰਿਆਈ ਦਾ ਕੰਮ ਦੇਈ ਜਾ ਫਿਰ ਵੀ। ਚਲੋ ਠੀਕ ਹੈ ਜੀ, ਆਪਾਂ ਹੁਣ ਪਰਲੇ ਖੇਤ ਮਾਰਨੇ ਗੇੜਾ ਮਾਰ ਕੇ ਉੱਧਰ ਦੇਖਦੇ ਹਾਂ, ਬਾਕੀ ਫਿਰ ਕਰਦੇ ਹਾਂ ਕੋਈ ਕੰਮ ਕਾਰ। ਵੈਸੇ ਤੇਲ ਵੀ ਲੈ ਕੇ ਆਉਣਾ ਆਪਾਂ ਨੇ, ਤੇਲ ਵੀ ਨਹੀਂ ਹੈ, ਤੇਲ ਲੈ ਕੇ ਆਉਂਗੇ ਪਹਿਲਾਂ ਤਾਂ।
ਲਓ ਵੀ ਲੇਬਰ ਆ ਗਈ ਆਪਣੀ ਪਨੀਰੀ ਪੱਟਣ। ਅੱਜ ਇਹਨਾਂ ਨੇ ਜਿੱਥੇ ਜਾਣਾ ਤਾਂ ਕਿੱਲਾ ਲਾਣਾ ਤਾ, ਉੱਥੇ ਪਾਣੀ ਸੁੱਕ ਗਿਆ ਵਾ, ਪਾਣੀ ਟੁੱਟ ਗਿਆ ਨੱਕਾ ਨੁੱਕਾ, ਫਿਰ ਲਾਈਟ ਖਰਾਬ ਹੋ ਗਈ, ਕੱਦੂ ਹੋਇਆ ਨਹੀਂ, ਪਨੀਰੀ ਪੱਟ ਪੱਟ ਕੇ ਆ ਗਈਆਂ ਬਸ। ਗਿਆਰਾਂ ਕੁ ਵਜੇ ਫੋਨ ਆਇਆ ਤਾ ਇਹਨਾਂ ਦਾ ਮੇਰੇ ਪਾ ਵੀ ਪੌਦ ਮਾ ਪਾਣੀ ਹੈ ਕਿ ਨਹੀਂ। ਮਹਾ ਪੌਦ ਮਾ ਤਾਂ ਪਾਣੀ, ਲਾਈਟ ਆਣੇ ਵਾਲੀ ਹੈ ਵੀ ਚਲਦੀ ਹੋਣੀ, ਵੀ ਚੱਲ ਹੋ ਜੂਗਾ, ਆ ਜਾਓ ਮਹਾ ਤੁਸੀਂ। ਬਸ ਮੈਂ ਹੈ ਨਹੀਂ ਤਾਂ ਉਰੇ, ਮੈਂ ਸੁੱਖੂ ਕੋ ਫੋਨ ਕਰਿਆ, ਮਹਾ ਵੀ ਪੌਦ ਮਾ ਪਾਣੀ ਪਾ ਦੇ, ਵੀ ਪੌਦ ਪੱਟੂਗੇ। ਆ ਫੋਨ ਆਇਆ ਉਹਨਾਂ ਦਾ। ਚੱਲ ਸੁੱਖੂ ਨੇ ਉਰਲੀ ਲਾਈਟ ਚੱਲਦੀ ਸੀ ਘਰਾਂ ਵਾਲੀ ਆ, ਚਲਾ ਕੇ ਉਹਨੇ ਪੌਦ ਭਰਤੀ, ਇੰਨਾ ਆਈਆਂ ਇਹ।
ਬਾਕੀ ਮੈਂ ਅੱਜ ਬਹੁਤ ਪੱਟ ਲੋ, ਇਹ ਤਾਂ ਲਾਣੇ ਨੂੰ ਕਹਿੰਦੇ ਆ, ਮੈਂ ਅੱਜ ਨਹੀਂ ਲੱਗਦੀ, ਕੱਦੂ ਕਰਨਾ ਹਾਲੇ। ਮੈਂ ਚਲੇ ਗਿਆ ਤਾਂ ਕਿਤੇ ਵੀ ਰੂਟਾਵੇਟਰ ਗੱਲ ਲੀਲੀ ਜੀ ਬਣ ਜਾਂਦੀ ਹੈ, ਵੀ ਡੱਕਾ ਟਿਕਣੇ ਦਾ ਨਹੀਂ ਹੈ, ਉਖੜੂਗੇ ਫਿਰ, ਕੱਲ੍ਹ ਨੂੰ ਲਾ ਲਿਓ। ਮੈਂ ਆਪਣਾ ਅੱਜ ਪਨੀਰੀ ਪੱਟ ਲਓ ਜਿੰਨੀ ਪੱਟ ਹੁੰਦੀ ਤੁਹਾਡੇ ਕੋਲ, ਸਵੇਰ ਨੂੰ ਮੈਂ ਲਾਈ ਜਾਇਓ, ਤੁਹਾਡੇ ਕੋਲ ਤਿਆਰ ਕਰ ਦੇਣੇ ਮੈਂ ਚਾਰ ਸਾਢੇ ਚਾਰ ਕਿੱਲੇ। ਅੱਜ ਇਹਨਾਂ ਦੇ ਗੱਲ ਆਇਆ ਵਾ, ਇਹਨਾਂ ਦੀ ਲਾਣੀ ਸੀ ਇਹਨਾਂ ਨੇ ਜੀਰੀ, ਜਿਹੜਾ ਬੰਦਾ ਏ ਅੱਜੇ ਆਇਆ। ਚਲੋ ਜੀ, ਆਪਾਂ ਸੁੱਕੂ ਗਿਆ ਵਾ ਚਾਹ ਲੈਣ, ਚਾਹ ਪੀ ਗਏ। ਆਪਾਂ ਕਰਦੇ ਫਿਰ ਕੱਦੂ, ਕੱਦੂ ਮੈਂ ਮਾਰਦੇ ਝੂਟੇ ਹੁਣ। ਹੂੰ ਅੱਸੀ ਨੱਬਾ ਹਾਂ ਲੱਗ ਜਾਗਾ,
ਬੜੀਆਂ ਦੇ ਜੋੜੇ ਬੜਾ ਬੜਾ ਸਾਰਾ ਲੋੜਾ।
ਲੱਗ ਜਾਗਾ।
ਤੇ ਸਾਰੇ ਦਾ ਬਰਾ ਨਾ ਵਾਲ ਪੜਗਾ।
ਨਾ ਪੂਰੀ ਪੂਰੀ ਹੀ ਪੜ ਲੈ ਕਰੋ, ਪਤਾ ਕਿਆ ਜ਼ਿਆਦਾ ਫਿਰ ਪਤਾ ਕਿਆ ਜੋ ਹਾਂ ਖਰਾਬ ਹੋ ਜਾ ਫਿਰ।
ਖਰਾਬ ਹੋ ਜਾ। ਦੋ ਦਿਨ ਮਹਾਂ ਕਰੀ।
ਕਹਾਂ
ਮਹਾਂ ਨਹੀਂ ਹੈ।
ਪਰਲੇ ਖੇਤਾਂ ਮਾ
ਹਾਂ।
ਚੱਲ ਠਾ ਲਿਆਵਾਂਗੇ।
ਆ ਜਾ, ਪੀ ਲੈ ਪਾਣੀ, ਆ ਜਾਓ, ਚਾਹ ਪੀ ਲਿਓ ਗੇਲ।
ਚਾਹ ਆ ਗਈ, ਆਜੋ।
ਆ ਚਾਚਾ, ਪਾਣੀ ਚਾਹ ਪੀ ਲਿਆ ਜਾ।
ਚਾਹ ਆ ਗਈ, ਚਾਹ ਪੀ ਲਓ। ਗੱਲ
ਆ ਜਾ।
ਨਾ ਨਾ ਕਰ ਰਿਹਾ, ਕਰ ਦੋ ਚਾਹ ਪੀ ਕੇ ਬਾ ਕਰਦੇ ਤੋਂ ਮਿਲਾਂਗੇ ਇਹਨੂੰ ਸਵੇਰੇ। ਨਾ ਨਾ ਤਿਆਰ ਮਿਲਾਗਾ ਇਹਨੂੰ, ਜਦ ਮਰਜ਼ੀ ਲਾ ਲਿਓ ਆਣਾ ਚਾਹੇ ਸਵੇਰੇ ਲਾ ਲਿਓ। ਆਹੋ ਆ ਗਿਆ ਸੁੱਖੂ ਚਾਹ ਲੈ ਗਿਆ, ਲਵਲੀ ਵੀ ਆ ਗਿਆ। ਹੂੰ
ਗਲਾਸ।
ਗਲਾਸ ਉਹ ਤੇਰੇ ਉੱਪਰ, ਉਹਦੇ ਉੱਪਰ ਚੱਦਰ ਪਾ
ਇਹ ਦੋ ਲੈਂਦੀ। ਹਾਂ, ਥੱਲੇ ਕਿਉਂ ਫੇਂਕਦੀ ਨੇ ਉੱਪਰ?
ਉਹਨਾਂ ਨੀਚੇ ਧਰੇ ਤੇ ਠਾਕਾ ਮੈंने ਉੱਪਰ ਧਰ ਦੇ, ਮੈਂ ਥਮੀ ਕਹਿੰਦੀ ਦੋ ਦਿਨ ਨਹੀਂ ਆਣੇ। ਚਲਾ ਰਿਹਾ ਟਰੈਕਟਰ, ਬਣਾ ਰਿਹਾ ਕੱਦੂ ਖਾਵੇ ਆ ਵੀ ਮਲਾਈ ਸਿੱਧੂ ਨੇ।